Chardikla Punjab News ਤੇ ਇਸ ਵੇਲੇ ਦੀ ਖਬਰ ਕਾਦੀਆਂ ਤੋਂ। ਪਿੰਡ ਡੱਲਾ ਦੀ ਸੰਗਤ ਵੱਲੋਂ ਡੱਲਾ ਮੋੜ ਤੇ ਜਿੱਥੇ ਹਰ ਪੂਰਨਮਾਸ਼ੀ ਅਤੇ ਮੱਸਿਆ ਤੇ ਸੰਗਤਾਂ ਲਈ ਅਤੁੱਟ ਲੰਗਰ ਲਗਾਏ ਜਾਂਦੇ ਹਨ, ਉੱਥੇ ਹੀ ਹਰ ਗੁਰਪੁਰਬ ਨੂੰ ਵੀ ਪਿੰਡ ਦੀ ਸਾਧ ਸੰਗਤ ਅਤੇ ਐਨਆਰਆਈ ਵੀਰਾਂ ਵੱਲੋਂ ਲੰਗਰ ਦੀ ਸੇਵਾ ਕੀਤੀ ਜਾਂਦੀ ਹੈ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਡੱਲੇ ਮੋੜ ਦੇ ਉੱਤੇ ਲੰਗਰ ਹਰ ਮੱਸਿਆ ਦੇ ਉੱਪਰ ਲੱਗਦਾ ਹੈ। ਬਾਬੇ ਦੇ ਵਿਆਹ ਦੇ ਉੱਤੇ ਇੱਥੇ 3 ਦਿਨ ਲੰਗਰ ਲੱਗਦਾ, ਹੋਲੇ ਮਹੱਲੇ ਦੇ ਵਿੱਚ 3 ਦਿਨ ਲੰਗਰ ਲੱਗਦਾ ਹੈ। ਸਾਲਾਨਾ ਸਾਲ ਦੇ ਵਿੱਚ ਦੋ ਲੰਗਰ ਵੱਡੇ ਲੱਗਦੇ ਹਨ ਤੇ ਇੱਕ ਲੰਗਰ ਹਰ ਮਹੀਨੇ ਮੱਸਿਆ ਦਾ ਲੱਗਦਾ ਹੈ। ਹੋਰ ਕੋਈ ਵੀ ਸੰਗਤ ਆਉਂਦੀ, ਸਾਧ ਸੰਗਤ ਆਉਂਦੀ, ਉਹਨਾਂ ਦਾ ਆਏ ਗਏ ਦਾ ਸਨਮਾਨ ਕੀਤਾ ਜਾਂਦਾ ਹੈ। ਇਹ ਸੰਗਤ ਤਕਰੀਬਨ 30-35 ਸਾਲ ਪੁਰਾਣਾ ਲੱਗ ਰਿਹਾ ਹੈ। ਇਹਦੀ ਸ਼ੁਰੂਆਤ ਬਾਬਾ ਬਲਵੰਤ ਸਿੰਘ ਜੀ ਹੋਰਾਂ ਨੇ ਕੀਤੀ ਸੀ, ਜੋ ਹੁਣ ਉਹਨਾਂ ਦੇ ਸੁਪੁੱਤਰ ਸਰਦਾਰ ਤਰਲੋਕ ਸਿੰਘ ਇਹਦੀ ਸੇਵਾ ਨਿਭਾ ਰਹੇ ਹਨ। ਇਹ ਲਗਾਤਾਰ ਨਿਰੰਤਰ ਲੰਗਰ ਚੱਲ ਰਿਹਾ ਹਰ ਸਾਲ। ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਇਹ ਲੰਗਰ ਦੇ ਵਿੱਚੋਂ ਹੀ ਸਭ ਕੁਝ ਕਰਕੇ ਗੁਰੂ ਘਰ ਦੀ ਸਥਾਪਨਾ ਕੀਤੀ ਗਈ ਹੈ। ਸਾਹਮਣੇ ਜੋ ਗੁਰੂ ਦਾ ਮਹਿਲ ਹੈ, ਇਸੇ ਹੀ ਲੰਗਰ ਦੇ ਸਿਰ ਦੇ ਉੱਤੇ ਬਣਿਆ ਹੈ। ਇਹ ਜਿਹੜਾ ਲੰਗਰ ਹੈ, ਡੱਲੇ ਮੋੜ ਦੀ ਸਾਧ ਸੰਗਤ ਤੇ ਇਲਾਕੇ ਦੇ ਸਹਿਯੋਗ ਨਾਲ ਚੱਲਦਾ ਹੈ। ਗੁਰੂ ਮਹਾਰਾਜ ਚਰਨਾਂ 'ਚ ਅਰਦਾਸ ਹੈ ਕਿ ਗੁਰੂ ਮਹਾਰਾਜ ਕਿਰਪਾ ਕਰੇ, ਸਾਧ ਸੰਗਤ ਨੂੰ ਆਪਸੀ ਇਤਫਾਕ ਬਖਸ਼ੇ, ਇਹ ਲੰਗਰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਇਸੇ ਤਰ੍ਹਾਂ ਹੀ ਗੁਰੂ ਮਹਾਰਾਜ ਸੰਗਤਾਂ ਦੀ ਸੇਵਾ ਕਰਦੇ ਰਹਿਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।